ਦੇ ਘਰੋਂ ਆਪਾਂ ਤਿੰਨ ਨਗ ਦਿਖਾ ਰਹੇ ਹਾਂ, ਜਿਹਦੇ ਵਿੱਚੋਂ ਦੋ ਮਿੱਤਰੋ ਸੂਣ ਵਾਲੀਆਂ ਮੱਝਾਂ ਨੇ, ਇੱਕ ਮਿੱਤਰੋ ਤੋਕੜ ਜਰਸੀ ਹਿਮਾਚਲ ਵਾਲੀ ਵਹਿੜ ਹੈ। ਤੇ ਕੀ ਕੀ ਇਹਦੇ ਰੇਟ ਆ, ਉਹ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਪਹਿਲੇ ਨੰਬਰ ਤੇ ਜਿਹੜੀ ਆਪਾਂ ਸੋਹਣਾ ਕੱਦ ਕਾਠ, ਵਜਨ ਚੰਗਾ, ਸਿੰਗ ਜ਼ਰੂਰ ਮਿੱਤਰੋ ਖੁੱਲ੍ਹਾ ਹੈ, ਪਰ ਬਾਈ ਕਹਿੰਦਾ ਵੀ ਦੁੱਧ ਮਾਲਕਾਂ ਦੇ ਦੱਸਣ ਦੇ ਮੁਤਾਬਕ ਬਹੁਤ ਚੰਗਾ ਕੱਢਿਆ ਵਾ। ਅੱਗੇ ਤੁਹਾਡੀ ਸਮਝ ਹੈ ਤੇ ਮੇਰਾ ਅੰਦਾਜ਼ਾ ਵੀ 13-14 ਲੀਟਰ ਵਾਲੀ ਹੈ, ਵੈਸੇ ਤੁਹਾਡੀ ਸਮਝ ਦੇ ਹਿਸਾਬ ਨਾਲ ਮਿੱਤਰੋ ਚੱਲਣਾ। ਤੇ ਇਹਨੂੰ ਤੋਰੋ ਜੀ ਖੋਲ੍ਹ ਕੇ। ਕੱਦ ਮਿੱਤਰੋ ਦਰਮਿਆਨਾ, ਵਜਨ ਜਿਹੜਾ ਚੰਗਾ ਹੈ ਤੇ ਚੰਗੀ ਸੰਭੀ ਵੀ ਆ। ਸੋ ਜਿਹੜੇ ਵੀ ਵੀਰ ਭਰਾ ਨੂੰ ਕਿਸੇ ਨੇ ਦੁੱਧ ਦੀ ਖਾਤਰ ਜ਼ਰੂਰਤ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈਗਾ ਜੀ ਬੁਰਜ ਲੱਲਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਥਣਲੇ ਵਿੱਚ ਫਿਰ ਆਪਾਂ ਕਹਿਣਾ ਪੂਰੀ ਮਿੱਤਰੋ ਸਾਫ਼। ਤੇ ਚੌਥਾ ਸੂਆ ਸੂ ਜੀ, ਚੌਥੇ ਸੂਏ ਮਿੱਤਰੋ ਇਹਨੇ ਸੂਣਾ।
ਹਾਂਜੀ। ਚਲੋ
ਵਜਨ ਚੰਗਾ ਤੇ ਚੰਗੀ ਮਿੱਤਰੋ ਸੰਭੀ ਵੀ ਆ। ਦੁੱਧ 13-14 ਲੀਟਰ ਵਾਲੀ ਮਾਲਕਾਂ ਦੇ ਦੱਸਣ ਦੇ ਮੁਤਾਬਕ ਹੈ। ਹਾਂਜੀ, ਇਹਦਾ ਰੇਟ ਫਿਰ ਕੀ ਕਰਤਾ ਜੀ ਆਪਾਂ?
ਰੇਟ 1.25 ਹੈ।
1.25 ਮਾਨਤਾਨ ਹੋ ਜੂ।
ਹਾਂਜੀ ਹਾਂਜੀ ਹਾਂਜੀ।
ਰੇਟ 1.25 ਆ। ਦੁੱਧ ਮਾਲਕਾਂ ਦਾ ਕੀ ਦੱਸਿਆ ਜੀ?
14 ਕਿਲੋ ਚੋਇਆ ਜੀ, ਗਾਰੰਟੀ ਵਾਲਾ।
ਮਾਲਕਾਂ ਦਾ।
ਹਾਂਜੀ
ਓਕੇ। ਤੇ ਦੂਜੇ ਨੰਬਰ ਤੇ ਆ ਗਈ ਮਧਰੇ ਜੇ ਕੱਦ ਵਾਲੀ, ਹਨਾ?
ਹਾਂਜੀ।
ਤੇ ਇੱਕ ਸਿੰਗ ਦਾ ਮਿੱਤਰੋ ਕੈਪ ਵੀ ਲਿਆ ਵਾ, ਥਣਲੇ ਵੀ ਦੀ ਇਹ ਵੀ ਸਾਫ਼ ਆ, ਧੱਕ ਥੋੜੀ ਜ਼ਰੂਰ ਅੱਗੇ ਨੂੰ ਹੈ। ਸੂਆ ਕਿਹੜਾ ਹੋ ਜੀ?
ਸੂਆ ਇਹ ਵੀ ਚੌਥੇ ਸੂਣਾ ਜੀ।
ਚੌਥੇ ਸੂਣਾ।
ਹਾਂਜੀ।
ਇਹਨੂੰ ਵੀ ਤੋਰੇ ਜੀ, ਇੱਧਰ ਨੂੰ ਤੋਰ ਦਿਓ ਅੰਦਰ ਹੀ। ਇਹਨੇ ਵੀ ਮਿੱਤਰੋ ਚੌਥੇ ਸੂਏ ਸੂਣਾ, ਕੱਦ ਛੋਟਾ ਹੈ, ਵਜਨ ਚੰਗਾ, ਚੰਗੀ ਸਵੀ ਵੀ ਹੈ। ਸੂਆ ਚੌਥਾ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਉਹ ਜੇ ਮਿੱਤਰੋ ਰੇਟ ਹੈ, ਜਿਹੇ ਜਿਹੇ ਪਸ਼ੂ ਨੇ। ਐਂ ਤੋਰ ਲਓ। ਇੱਕ ਸਿੰਗ ਦਾ ਮਿੱਤਰੋ ਕੈਪ ਲਿਆ ਵਾ। ਜਿਹੜੇ ਭਰਾ ਥੋੜ੍ਹਾ ਜਿਹਾ ਦੁੱਧ ਦੀ ਖਾਤਰ, ਥੋੜ੍ਹੇ ਜਿਹੇ ਮੁੱਲ ਦੀ ਖਾਤਰ ਕੋਈ ਪਸ਼ੂ ਲੈਣਾ ਚਾਹੁੰਦਾ ਹੋਵੇ ਤਾਂ ਮਿੱਤਰੋ ਇਹ ਤੁਸੀਂ ਲੈ ਸਕਦੇ ਹੋ। ਸੂਆ ਚੌਥਾ। ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ ਦੋਨਾਂ 'ਚ?
ਨਹੀਂ ਰਹਿ ਗਏ ਬਸ 5-4 ਦਿਨ ਹੀ ਲਊ ਜੀ ਹੁਣ।
5 5 4 4 ਦੋਨਾਂ 'ਚ ਦੇ ਦੂ 10-11 ਕਿਲੋ ਤਾਂ, ਹਨਾ?
12 ਲੀਟਰ ਜੀ, 12।
ਹੌਲੀ ਤਲਕਣ ਵਾਲੀ ਕਰੀ ਬੈਠਾ ਮੈਟਾਂ ਤੇ। ਠੀਕ ਹੈ। ਇਹਦਾ ਰੇਟ ਜੀ ਫਿਰ?
ਇਹਦਾ ਰੇਟ ਜੀ 95।
95।
ਹਾਂਜੀ ਹਾਂਜੀ
ਤੀਜੇ ਨੰਬਰ ਤੇ ਆ ਗਈ ਤੋਕੜ ਜਰਸੀ, ਹੈ ਨਾ?
ਹਾਂਜੀ।
ਤੇ ਸੂਆ ਕਿਹੜਾ ਹੋਊ?
ਇਹ ਪਹਿਲੇ ਸੂਈ ਵੀ ਹੈ ਜੀ।
ਪਹਿਲੇ ਸੂਆ, ਬਣੀ ਤਾਂ ਨਹੀਂ ਹਜੇ?
ਹਾਂਜੀ ਹਾਂਜੀ, ਪਹਿਲੇ। ਨਹੀਂ, ਬਣੀ ਨਹੀਂ ਜੀ।
ਦੁੱਧ ਕਿੰਨਾ ਕੁ ਹੈ?
ਦੁੱਧ 8 ਲੀਟਰ ਹੈ ਜੀ।
8 ਲੀਟਰ ਦੁੱਧ ਆ, ਬਣੀ ਹੈ ਨਹੀਂ ਤੇ ਬਿਨਾਂ ਬੱਚੇ ਤੋਂ।
ਹਾਂਜੀ ਹਾਂਜੀ।
ਤੋਰੋ ਜੀ ਉਹਨੂੰ ਵੀ, ਇਧਰ ਨੂੰ ਤੋਰ ਦੇ ਸਾਹਮਣੇ। ਕੱਦ ਮਿੱਤਰੋ ਛੋਟਾ ਹਿਮਾਚਲ ਵਾਲਾ ਤੇ ਠੰਡੀ ਸੀਲ ਬਾਈ ਕਹਿੰਦਾ ਫੁੱਲ ਹੈ।
ਠੀਕ
ਦੁੱਧ 8 ਲੀਟਰ ਆ ਦੋਨੇ ਟਾਈਮਾਂ ਦਾ, ਬਿਨਾਂ ਬੱਚੇ ਤੋਂ ਹੈ। ਰੇਟ ਫਿਰ ਜਾਇਜ਼ ਜਾਇਜ਼ ਜੀ ਇਹਦਾ?
ਰੇਟ ਦੀ ਹੈ 26,000 ਹੈ।
26।
ਹਾਂਜੀ।
ਇਹਦਾ 26 ਆ, ਉਹਦਾ 95 ਤੇ ਉਹਦਾ 125।
95 25, ਹਾਂ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
99159 69147।
99159 69147।
69147।
ਪਿੰਡ ਹੈਗਾ ਜੀ ਬੁਰਜ ਡੱਲਾ, ਨਥਾਣੇ ਦੇ ਬਿਲਕੁਲ ਨੇੜੇ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ।